ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਸੱਦਾ ਸਿੰਘ ਵਾਲਾ ਵਿਖੇ। ਸੱਦਾ ਸਿੰਘ ਵਾਲਾ ਨੂੰ ਤਹਿਸੀਲ ਤੇ ਜ਼ਿਲ੍ਹਾ ਮਾਨਸਾ ਲੱਗਦਾ ਹੈ। ਇਹ ਮਾਨਸਾ ਤੋਂ ਦਸ ਕਿਲੋਮੀਟਰ ਅਤੇ ਮੌੜ ਮੰਡੀ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਬੜਾ ਖੂਬਸੂਰਤ ਪਿੰਡ ਹੈ। ਇਸ ਦੇ ਆਸੇ-ਪਾਸੇ ਪਿੰਡ ਕੋਟਲੀ ਕਲਾਂ, ਮੂਸਾ, ਖੋਖਰ ਖੁਰਦ ਤੇ ਖੋਖਰ ਕਲਾਂ ਲੱਗਦੇ ਹਨ। ਇਸ ਪਿੰਡ ਦਾ ਪਿਛੋਕੜ ਮਾਨਸਾ ਦੇ ਨੇੜਲੇ ਪਿੰਡ ਰੱਲੇ ਦਾ ਹੈ। ਰੱਲੇ ਤੋਂ ਆ ਕੇ ਇਹ ਪਿੰਡ ਅਠਾਰਾਂ ਸੌ ਪੰਤਾਲੀ ਈਸਵੀ ਦੇ ਵਿੱਚ ਬੰਨਿਆ ਸੀ। ਦੱਸਦੇ ਹਨ ਕਿ ਇਸ ਪਿੰਡ ਦਾ ਪਹਿਲਾ ਨਾਮ ਦੌਲਤਪੁਰ ਸੀ। ਜਦੋਂ ਅੰਗਰੇਜ਼ਾਂ ਨੇ ਰੇਲਵੇ ਲਾਈਨ ਕੱਢੀ ਤਾਂ ਅਠਾਰਾਂ ਸੌ ਪਚਾਨਵੇਂ ਈਸਵੀ ਵਿੱਚ ਇਹ ਪਿੰਡ ਵੀ ਰੇਲਵੇ ਨਾਲ ਜੁੜਿਆ। ਇਸ ਪਿੰਡ ਦੇ ਇੱਕ ਬਜ਼ੁਰਗ ਸਨ, ਉਹਨਾਂ ਦੇ ਪੁੱਤਰ ਨੇ ਉਸ ਸਮੇਂ ਅੰਗਰੇਜ਼ਾਂ ਦੀ ਕਾਫੀ ਸੇਵਾ ਕੀਤੀ ਤਾਂ ਅੰਗਰੇਜ਼ਾਂ ਨੇ ਕਿਹਾ ਕਿ ਅਸੀਂ ਇਸ ਪਿੰਡ ਦਾ ਨਾਮ ਤੇਰੇ ਨਾਮ ਤੇ ਦਰਜ ਕਰ ਦਿੰਦੇ ਹਾਂ। ਤਾਂ ਉਸ ਨੇ ਕਿਹਾ ਕਿ ਜੇਕਰ ਤੁਸੀਂ ਪਿੰਡ ਦਾ ਨਾਮ ਦਰਜ ਕਰਨਾ ਹੀ ਹੈ ਤਾਂ ਮੇਰੇ ਪਿਤਾ ਸਰਦਾਰ ਸੱਦਾ ਸਿੰਘ ਦੇ ਨਾਮ ਤੇ ਕਰ ਦਿਓ। ਤਾਂ ਫਿਰ ਇਸ ਪਿੰਡ ਦਾ ਨਾਮ ਸੱਦਾ ਸਿੰਘ ਵਾਲਾ ਦਰਜ ਹੋ ਗਿਆ। ਇਸ ਪਿੰਡ ਵਿੱਚ ਚਹਿਲ ਗੋਤ ਦੇ ਲੋਕ ਵਸਦੇ ਹਨ। ਪਿੰਡ ਦੀ ਅਠਾਰਾਂ ਕੁ ਸੌ ਵੋਟ ਹੈ ਤੇ ਲਗਭਗ ਅਠਾਰਾਂ ਕੁ ਸੌ ਏਕੜ ਹੀ ਪਿੰਡ ਦਾ ਰਕਬਾ ਹੈ। ਬੜਾ ਖੂਬਸੂਰਤ ਪਿੰਡ ਹੈ ਤੇ ਇਹ ਪਿੰਡ ਦੀ ਸੱਥ ਤਾਂ ਦੇਖਣ ਵਾਲੀ ਹੈ। ਬਹੁਤ ਸਾਰੀਆਂ ਵੀਡੀਓ ਦੇ ਵਿੱਚ ਤੁਸੀਂ ਪਹਿਲਾਂ ਵੀ ਇਸ ਪਿੰਡ ਦੀ ਸੱਥ ਵੇਖੀ ਹੋਵੇਗੀ। ਸ਼ੁਰੂਆਤੀ ਸਮੇਂ ਦੇ ਵਿੱਚ ਇਹ ਸੱਥ ਪਹਿਲਾਂ ਕੱਚੀ ਬਣੀ ਸੀ ਤੇ ਉੱਨੀ ਸੌ ਸੱਤਰ ਈਸਵੀ ਵਿੱਚ ਇਸ ਨੂੰ ਪੱਕਾ ਕੀਤਾ ਗਿਆ। ਇਸ ਸੱਥ ਵਿੱਚ ਸੱਤ ਦਰਵਾਜ਼ੇ ਹਨ। ਇਹ ਛੇ ਨੰਬਰਦਾਰਾਂ ਦੇ ਨੇ ਤੇ ਸਾਰਿਆਂ ਦਾ ਇੱਕ ਇੱਕ ਦਰਵਾਜ਼ਾ ਹੈ ਅਤੇ ਇੱਕ ਨੰਬਰਦਾਰ ਦੇ ਦੋ ਦਰਵਾਜ਼ੇ ਹਨ। ਸੱਥ ਵਿੱਚੋਂ ਇਹ ਨਿਕਲਦੀਆਂ ਸਾਰੀਆਂ ਗਲੀਆਂ ਆਰ-ਪਾਰ ਨਿਕਲਦੀਆਂ ਹਨ। ਕਿਸੇ ਵੀ ਗਲੀ ਵਿੱਚ ਫਿਰਨੀ ਤੋਂ ਐਂਟਰ ਕਰਾਂਗੇ ਤਾਂ ਉਹ ਸਿੱਧੀ ਸੱਥ ਵਿੱਚ ਆਉਂਦੀ ਹੈ। ਦਰਵਾਜ਼ਿਆਂ ਦੇ ਉੱਪਰ ਨੰਬਰਦਾਰਾਂ ਦੇ ਨਾਮ ਵੀ ਲਿਖੇ ਹੋਏ ਹਨ, ਜਿਵੇਂ ਕਿ ਪੱਤੀ ਭਾਗ ਸਿੰਘ, ਪੱਤੀ ਮਤਾਬ ਸਿੰਘ, ਪੱਤੀ ਸ਼ਾਮ ਸਿੰਘ, ਪੱਤੀ ਗੁਲਾਬ ਸਿੰਘ। ਇਹ ਦੋਸਤੋ, ਜੋ ਆਪਾਂ ਵੀਡੀਓ ਦੇ ਵਿੱਚ ਲੱਗਾ ਹੋਇਆ ਦਰਵਾਜ਼ਾ ਦੇਖ ਰਹੇ ਹਾਂ, ਇਹ ਵੀ ਪੁਰਾਣਾ ਦਰਵਾਜ਼ਾ ਹੈ। ਦੋਸਤੋ, ਇਸ ਪਿੰਡ ਦੀ ਸੱਥ ਦੇ ਵਿੱਚੋਂ ਮਾਲਵੇ ਦੀ ਜਿਹੜੀ ਪੁਰਾਣੀ ਵਿਰਾਸਤ ਉਹ ਨਜ਼ਰ ਆਉਂਦੀ ਹੈ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕ ਇਹਨਾਂ ਵਿਰਾਸਤੀ ਚੀਜ਼ਾਂ ਨੂੰ ਦੇਖ ਸਕਣ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜਰੂਰ ਕਰੋ। ਮਿਲਦੇ ਹਾਂ ਜਲਦੀ ਕਿਸੇ ਨਵੇਂ ਪਿੰਡ ਦੀ ਵੀਡੀਓ ਲੈ ਕੇ। ਧੰਨਵਾਦ।